ਅਥਾਹ।
ਸੰਗਤ ਜੀ, ਵਾਹਿਗੁਰੂ ਦੀ ਕਿਰਪਾ ਨਾਲ ਸਹਿਜ ਪਾਠ ਦੀ ਸੇਵਾ ਸਤਿਗੁਰ ਨੇ ਲਈ ਸੀ, ਸੰਪੂਰਨ ਹੋ ਗਿਆ ਸੀ। ਸਤਿਗੁਰ ਦੀ ਕਿਰਪਾ ਨਾਲ ਦੂਜੀ ਵਾਰ ਸਹਿਜ ਪਾਠ ਦੀ ਸੇਵਾ ਸ਼ੁਰੂ ਕੀਤੀ ਹੈ। ਵਾਹਿਗੁਰੂ ਦੀ ਕਿਰਪਾ ਨਾਲ ਕੱਲ੍ਹ ਸ਼ੁਰੂ ਕੀਤੀ ਸੀ। ਕੱਲ੍ਹ ਜਪਜੀ ਸਾਹਿਬ ਤੇ ਰਹਿਰਾਸ ਸਾਹਿਬ ਦੀ ਗੁਰਬਾਣੀ ਪੜ੍ਹੀ ਸੀ, ਵਿਆਖਿਆ ਨਹੀਂ ਕੀਤੀ। ਭਾਵ ਰਹਿਰਾਸ ਤੇ ਜਪਜੀ ਸਾਹਿਬ ਨਿਤਨੇਮ ਦੀ ਬਾਣੀ ਹੈ। ਤੇ ਅੱਜ ਸ਼੍ਰੀ ਰਾਗ ਤੋਂ ਰਿਕਾਰਡਿੰਗ ਸ਼ੁਰੂ ਕਰਨ ਲੱਗੇ ਹਾਂ। ਸਤਿਗੁਰ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ, ਵਾਹਿਗੁਰੂ ਆਪ ਕਰਨ ਕਰਾਉਣ ਵਾਲੇ ਆ, ਆਪਣੇ ਹੱਥ ਵਸ ਕੁਛ ਨਹੀਂ। ਵਾਹਿਗੁਰੂ ਆਪ ਕਿਰਪਾ ਕਰਕੇ ਸੰਪੂਰਨ ਕਰਵਾਉਣਾ, ਸਤਿਗੁਰੂ ਆਪ ਕਿਰਪਾ ਕਰਕੇ ਕਰੇ ਕਰਾਵੇਂ ਆਪੇ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਵਾਹਿਗੁਰੂ ਵਾਹਿਗੁਰੂ। ਹਾਂਜੀ ਸੰਗਤ ਜੀ, 14 ਅੰਗ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ 14 ਅੰਗ ਤੋਂ ਸ਼੍ਰੀ ਰਾਗ ਪਹਿਲਾ ਰਾਗ ਸ਼ੁਰੂ ਹੁੰਦਾ ਗੁਰੂ ਗ੍ਰੰਥ ਸਾਹਿਬ ਜੀ ਦਾ। ਪਹਿਲਾਂ ਜਪਜੀ ਸਾਹਿਬ ਤੇ ਰਹਿਰਾਸ ਸਾਹਿਬ ਦੀ ਬਾਣੀ ਸੀ। 14 ਅੰਗ ਤੋਂ ਪਹਿਲਾ ਰਾਗ ਸ਼ੁਰੂ ਹੁੰਦਾ ਸ਼੍ਰੀ ਰਾਗ। ਵਾਹਿਗੁਰੂ ਕਰੋ ਕਿਰਪਾ, ਲਓ ਸੇਵਾ ਸਤਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਰਾਗ ਸ਼੍ਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ। ਉਹ ਅਕਾਲ ਪੁਰਖ ਪਰਮਾਤਮਾ ਇੱਕ ਹੈ, ਦੀਨ ਦੁਨੀਆ ਦਾ ਮਾਲਕ ਇੱਕ ਹੈ, ਜਿਸ ਨੇ ਸਾਰੀ ਸ੍ਰਿਸ਼ਟੀ ਨੂੰ ਬਣਾਇਆ ਤੇ ਜੋ ਸਾਰੀ ਸ੍ਰਿਸ਼ਟੀ ਵਿੱਚ ਵਿਆਪਕ ਹੈ, ਸਰਵ ਵਿਆਪਕ ਹੈ, ਉਹ ਸਾਰਿਆਂ ਵਿੱਚ ਵਿਆਪਕ ਹੈ। ਉਹ ਪਰਮਾਤਮਾ ਅਕਾਲ ਪੁਰਖ ਪਰਮਾਤਮਾ ਇੱਕ ਹੀ ਹੈ ਤੇ ਉਸ ਤੋਂ ਆਪਾਂ ਵਿਛੜੇ ਹੋਏ ਹਾਂ ਸੰਗਤ ਜੀ, ਤੇ ਉਸ ਨੂੰ ਮਿਲਣਾ ਹੈ ਤੇ ਕੇਵਲ ਤੇ ਕੇਵਲ ਸਤਿਗੁਰ ਤੋਂ ਪ੍ਰਸ਼ਾਦ ਲੈ ਕੇ, ਸਤਿਗੁਰ ਤੋਂ ਸਿੱਖਿਆ ਲੈ ਕੇ, ਸਤਿਗੁਰ ਤੋਂ ਉਪਦੇਸ਼ ਲੈ ਕੇ, ਸਤਿਗੁਰ ਤੋਂ ਮੱਤ ਲੈ ਕੇ ਉਸ ਅਕਾਲ ਪੁਰਖ ਪਰਮਾਤਮਾ ਨਾਲ ਮਿਲਿਆ ਜਾ ਸਕਦਾ ਹੈ। ਤੇ ਆਪਾਂ ਨੂੰ ਗੁਰੂ ਸਾਹਿਬ ਪ੍ਰਸ਼ਾਦ ਦੇ ਰਹੇ ਹੈ। ਆਓ ਸੰਗਤ ਜੀ, ਆਪਾਂ ਗੁਰੂ ਸਾਹਿਬ ਤੋਂ ਪ੍ਰਸ਼ਾਦ ਲਈਏ ਤੇ ਆਪਣੇ ਮੂਲ ਨੂੰ ਪਹਿਚਾਨੀਏ। ਵਾਹਿਗੁਰੂ ਵਾਹਿਗੁਰੂ। ਅੱਗੇ ਗੁਰੂ ਸਾਹਿਬ ਸਮਝਾਉਣਾ ਕਰਦੇ, ਮੋਤੀ ਤੈ ਮੰਦਰ ਉਸਰੈ, ਰਤਨੀ ਤਾ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੇਪ ਆਵੈ ਚਾਓ, ਮਤ ਦੇਖਾਂ ਭੂਲਾਂ, ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੈ ਨਾਓ। ਵਾਹਿਗੁਰੂ ਵਾਹਿਗੁਰੂ। ਗੁਰੂ ਸਾਹਿਬ ਆਪਾਂ ਨੂੰ ਸਮਝਾਉਣਾ ਕਰਦੇ ਆ ਸੰਗਤ ਜੀ। ਗੁਰੂ ਸਾਹਿਬ ਕਹਿੰਦੇ, ਜੇ ਮੇਰੇ ਵਾਸਤੇ ਮੋਤੀਆਂ ਦੇ ਮਹਿਲ ਮਾੜੀਆਂ ਉਸਰ ਪੈਣ, ਜੇ ਉਹ ਮਹਿਲ ਮਾੜੀਆਂ ਰਸਤਾ ਰਤਨਾਂ ਨਾਲ ਜੜਾਏ ਹੋਣ। ਵਾਹਿਗੁਰੂ। ਗੁਰੂ ਸਾਹਿਬ ਕਹਿੰਦੇ ਜੀ ਆਪਾਂ ਆਪਣੇ ਆਪ ਨੂੰ ਕਹਿਣਾ, ਕਹਿੰਦੇ ਜੇ ਤੁਹਾਡੇ ਵਾਸਤੇ ਜੇ ਮੋਤੀਆਂ ਦੇ ਮਹਿਲ ਮਾੜੀਆਂ ਉਸਰ ਜਾਣ। ਗੁਰੂ ਸਾਹਿਬ ਕਹਿੰਦੇ ਉਸ ਮਹਿਲ ਮਾੜੀਆਂ ਉੱਤੇ ਰਤਨਾਂ ਦੇ ਜੜਾਊ ਹੋਣ। ਦੇਖੋ ਮਾੜੀ ਮੋਟੀ ਗੱਲ ਨਹੀਂ, ਰਤਨਾਂ ਦੇ ਜੜਾਊ ਹੋਣ। ਜੇ ਉਹਨਾਂ ਮਹਿਲ ਮਾੜੀਆਂ ਤੇ ਕਸਤੂਰੀ ਕੇਸਰ ਉਦ ਤੇ ਚੰਦਨ ਨਾਲ ਲਿਪਾਈ ਕਰਕੇ, ਵਾਹਿਗੁਰੂ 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 ਲਿਪਾਈ ਵੀ ਕੀਤੀ ਹੋਣ ਤੇ ਮੇਰੇ ਅੰਦਰ ਚਾਅ ਵੀ ਚੜ੍ਹੇ, ਤੇ ਫਿਰ ਵੀ ਗੁਰੂ ਸਾਹਿਬ ਕਹਿੰਦੇ ਤਾਂ ਵੀ ਇਹ ਸਭ ਕੁਛ ਵਿਅਰਥ ਹੈ। ਫਿਰ ਵੀ ਇਹ ਸੋਚ ਵੀ ਮੈਨੂੰ ਖਤਰਾ ਹੈ ਕਿ ਇਹ ਮਹਿਲ ਮਾੜੀਆਂ ਨੂੰ ਦੇਖ ਕੇ ਕਿਤੇ ਮੈਂ ਹੇ ਪਰਮਾਤਮਾ ਤੈਨੂੰ ਭੁਲਾ ਤਾਂ ਨਹੀਂ ਬੈਠਾ, ਕਿਤੇ ਤੂੰ ਮੈਨੂੰ ਵਿਸਰ ਤਾਂ ਨਹੀਂ ਜਾਏਗਾ, ਕਿਤੇ ਤੇਰਾ ਨਾਮ ਮੇਰੇ ਚਿੱਤ ਵਿੱਚ ਨਾ ਟਿਕੇ, ਤੂੰ ਮੈਨੂੰ ਚੇਤੇ ਨਾ ਆਵੇ। ਦੇਖੋ ਸਭ ਕੁਛ ਰਿਜੈਕਟ ਕੀਤਾ ਗੁਰੂ ਸਾਹਿਬ ਨੇ, ਸਭ ਕੁਛ। ਦੇਖੋ ਗੁਰੂ ਸਾਹਿਬ ਕਹਿੰਦੇ ਆ ਮਹਿਲ ਮਾੜੀਆਂ, ਆਪਾਂ ਤਾਂ ਇਹਨਾਂ 'ਚ ਹੀ ਫਸ ਜਾਂਦੇ ਹਾਂ, ਇਹਦੇ ਮੋਹ ਪਿਆਰ 'ਚ ਹੀ ਫਸ ਜਾਂਦੇ, ਧਨ ਦੌਲਤ ਦੇ ਮੋਹ ਪਿਆਰ 'ਚ, ਧੀਆਂ ਪੁੱਤਾਂ ਦੇ ਮੋਹ ਪਿਆਰ 'ਚ। ਤੇ ਗੁਰੂ ਸਾਹਿਬ ਨੇ ਵੇਖੋ ਰਿਜੈਕਟ ਕਿਵੇਂ ਕੀਤਾ। ਕਹਿੰਦੇ ਜੇ ਮਹਿਲ ਮਾੜੀਆਂ ਰਤਨਾਂ ਨਾਲ ਜੜਾਏ ਹੋਣ, ਚੰਦਨ ਦਾ ਲੇਪ ਵੀ ਹੋਵੇ ਉੱਤੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤੇ ਅੰਦਰ ਮੇਰੇ ਚਾਅ ਵੀ ਬੜਾ ਚੜ੍ਹੇ, ਇਹਨਾਂ ਨੂੰ ਦੇਖ ਕੇ ਬੜਾ ਚਾਅ ਚੜ੍ਹੇ, ਪਰ ਮਤ ਦੇਖ ਭੁੱਲਾਂ ਵਿਸਰੈ, ਪਰ ਕਿਤੇ ਇਹ ਸਭ ਕੁਛ ਨੂੰ ਦੇਖ ਕੇ ਮੈਂ ਭੁੱਲ ਤਾਂ ਨਹੀਂ ਜਾਊਂਗਾ ਤੈਨੂੰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਭੁਲਾ ਨਾ ਬੈਠਾ ਵਾਹਿਗੁਰੂ, ਤੇਰੇ ਨਾਮ ਤੋਂ ਬਿਨਾਂ ਕੁਛ ਨਹੀਂ, ਸੁੱਖ ਨਹੀਂ ਕਿਤੇ, ਨਾਮ ਬਿਨਾਂ ਡਿੱਠਾ ਸਭ ਸੰਸਾਰ। ਹੁਣ ਨਾਮ ਤੋਂ ਬਿਨਾਂ ਕਿਤੇ ਸੁੱਖ ਨਹੀਂ। ਗੁਰੂ ਸਾਹਿਬ ਆਪਾਂ ਨੂੰ ਇਹ ਸਮਝਾਉਣਾ ਚਾਹੁੰਦੇ ਹੈ ਵੀ ਇਹ ਸਭ ਕੁਛ ਤਾਂ ਮਹਿਲ ਮਾੜੀਆਂ ਹੈ, ਧਨ ਦੌਲਤ ਹੈ, ਰਤਨਾਂ ਦੇ ਜੜਾਊ ਕੀਤੇ ਉੱਤੇ, ਚਾਹੇ ਚੰਦਨ ਦਾ ਲੇਪ ਕੀਤਾ, ਪਰ ਇਹ ਤਾਂ ਸਭ ਕੁਛ ਨਾਸ਼ਵੰਤ ਹੈ। ਗੁਰੂ ਸਾਹਿਬ ਆਪਾਂ ਨੂੰ ਸਮਝਾ ਰਹੇ ਵੀ ਨਾਸ਼ਵੰਤ ਹੈ, ਇਹਦੇ ਵਿੱਚੋਂ ਨਾਲ ਜਾਣ ਵਾਲੀ ਕੀ ਚੀਜ਼ ਹੈ? ਕੋਈ ਇੱਕ ਚੀਜ਼ ਦੱਸ ਜੋ ਤੇਰੇ ਨਾਲ ਜਾਊਗੀ। ਕੁਛ ਨਹੀਂ ਨਾਲ ਜਾਣਾ, ਇੱਕ ਪਰਮਾਤਮਾ ਦਾ ਨਾਮ ਹੀ ਨਾਲ ਜਾਣਾ, ਤੇ ਉਹ ਬੰਦਿਆ ਤੂੰ ਲੈਂਦਾ ਨਹੀਂ। ਕਹਿੰਦੇ ਇਹਨਾਂ ਦੇ ਵਿੱਚ ਕਿਤੇ ਫਸ ਕੇ ਤੂੰ ਪਰਮਾਤਮਾ ਨੂੰ ਤਾਂ ਨਹੀਂ ਭੁੱਲ ਬੈਠੇਗਾ, ਕਿਤੇ ਤੈਨੂੰ ਪਰਮਾਤਮਾ ਯਾਦ ਹੀ ਨਾ ਆਵੇ। ਜ਼ਿਆਦਾ ਸੁੱਖ ਹੋ ਜਾਂਦਾ ਤੇ ਪਰਮਾਤਮਾ ਨੂੰ ਭੁਲਾ ਬੈਠਦੇ ਆ ਨਾ, ਪਰ ਇਹ ਨਹੀਂ ਪਤਾ ਵੀ ਉਹ ਸੁੱਖ ਦਿੱਤਾ ਕਿਹਨੇ ਹੈ। ਸੁੱਖ ਤੇਰਾ ਦਿੱਤਾ ਲਈਏ ਜੀ, ਸੁੱਖ ਤੇਰਾ ਦਿੱਤਾ ਪਰਮਾਤਮਾ, ਇਹ ਵੀ ਦਾਤ, ਇਹ ਵੀ ਦਾਤ ਤੇਰੀ ਦਾਤਾਰ। ਜੋ ਵੀ ਦਾਤਾਂ ਸੁੱਖ ਸਹੂਲਤਾਂ ਮਾਣ ਰਹੇ ਹੈ, ਦਾਤ ਕਿਹਦੀ ਹੈ? ਇਹ ਉਹ ਵਾਹਿਗੁਰੂ ਦੀ ਦਾਤ ਹੈ। ਪਰ ਕਦੇ ਯਾਦ ਕਰਦੇ ਹਾਂ, ਕਦੇ ਚੇਤੇ ਵਿੱਚ ਲੈ ਕੇ ਆਉਣੇ ਵੀ ਉਹਦੀਆਂ ਦਾਤਾਂ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਭ ਕੁਛ ਰਿਜੈਕਟ ਕੀਤਾ ਗੁਰੂ ਸਾਹਿਬ ਨੇ। ਇੱਕ ਪਰਮਾਤਮਾ ਦਾ ਨਾਮ ਹੀ ਨਾਲ ਜਾਣ ਵਾਲਾ ਸੰਗੀ ਸਾਥੀ ਹੈ, ਤੇ ਉਹ ਤੇਰੇ ਸਵਾਸਾਂ ਦੇ ਵਿੱਚ ਇਸ ਤਰ੍ਹਾਂ ਵਸ ਜਾਵੇ, ਸਵਾਸ ਸਵਾਸ ਤੈਨੂੰ ਵਾਹਿਗੁਰੂ ਦੀ ਯਾਦ ਆਵੇ। ਵਾਹਿਗੁਰੂ ਵਾਹਿਗੁਰੂ। ਅੱਗੇ ਗੁਰੂ ਸਾਹਿਬ ਸਮਝਾਉਣਾ ਕਰਦੇ, ਹਰ ਬਿਨ ਜਿਉ ਬਲ, ਹਰ ਬਿਨ ਜਿਉ ਜਲ ਬਲ ਜਾਊ, ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਹੀਂ ਥਾਉ ਰਹਾਉ। ਕਹਿੰਦੇ ਪ੍ਰਭੂ ਤੋਂ ਵਿਛੜ ਕੇ ਜਿੰਦ ਸੜ ਬਲ ਜਾਂਦੀ ਹੈ। ਹੁਣ ਪ੍ਰਮਾਤਮਾ ਤੋਂ ਵਿਛੜੇ ਹੋਏ ਆ, ਦੇਖੀਏ ਜਿੰਦ ਸੜ ਬਲ ਰਹੀ ਹੈ ਕਿ ਨਹੀਂ।
ਕਿਵੇਂ ਸੜ ਬਲ ਰਹੀ ਹੈ, ਨਿੱਤ ਟੈਨਸ਼ਨ, ਝੋਰੇ, ਚਿੰਤਾ, ਚਾਹੇ ਜਿੰਨਾ ਧਨ ਦੌਲਤ ਮਰਜ਼ੀ ਹੈ, ਕਿਤੇ ਮਨ ਦਾ ਟਿਕਾਊ ਹੈ? ਹਜੇ ਗਰੀਬ ਕੋਲੇ ਹੈ, ਪਰ ਅਮੀਰ ਕੋਲੇ ਹੈ ਕਿਸੇ ਕੋਲੇ, ਜਿਹਦੇ ਕੋਲ ਬਹੁਤ ਜ਼ਿਆਦਾ ਧਨ ਦੌਲਤ ਹੈ, ਕੋਠੀਆਂ ਵੀ ਹੈ, ਮਹਿਲ ਮਾੜੀਆਂ ਵੀ ਹੈ, ਗੱਡੀਆਂ ਵੀ ਹੈ, ਹਰ ਇੱਕ ਸੁੱਖ ਸਹੂਲਤਾਂ ਹੈ। ਹੁਣ ਦੇਖ ਲਈਏ PM CM ਦੇਖ ਲਈਏ, ਕਿਤੇ ਹੈ ਮਨ ਦਾ ਟਿਕਾਊ? ਜਿੰਨੇ ਉਹ ਦੁਖੀ ਓਨਾ ਕੋਈ ਦੁਖੀ ਨਹੀਂ ਹੋਣਾ। ਅੰਬਾਨੀ ਅਡਾਨੀ ਦੇਖ ਲਈਏ, ਕੋਈ ਵੀ ਦੇਖ ਲਈਏ, ਹੈ ਸੁਖੀ? ਧਨ ਦੌਲਤ ਦੀ ਫਿਰ ਉਹਨਾਂ ਕੋਲ ਕਮੀ ਕੋਈ ਨਹੀਂ। ਫਿਰ ਗੁਰੂ ਸਾਹਿਬ ਨੂੰ ਪੁੱਛੀਏ ਵੀ ਗੁਰੂ ਸਾਹਿਬ ਕਿਉਂ ਨਹੀਂ ਸੁਖੀ? ਗੁਰੂ ਸਾਹਿਬ ਕਹਿੰਦੇ ਵੱਡੇ ਵੱਡੇ ਜੋ ਦਿਸੈ ਲੋਗ, ਤਿਨ ਕੋ ਵਿਆਪੇ ਚਿੰਤਾ ਰੋਗ। ਕੌਣ ਵੱਡਾ? ਮਾਇਆ ਵਡਿਆਈ ਸੇ ਵੱਡਾ ਜਿਨ ਰਾਮ ਲਿਵ ਲਾਈ, ਰਾਮ ਲਿਵ ਲਾਈ। ਗੁਰੂ ਸਾਹਿਬ ਕਹਿੰਦੇ ਆ ਜਾਓ ਭਈ ਮੈਂ ਦੱਸ ਦਿੰਦਾ ਕੌਣ ਵੱਡਾ ਹੈ। ਕਹਿੰਦੇ ਉਹ ਵੱਡਾ ਹੈ ਜਿਨ੍ਹਾਂ ਨੇ ਰਾਮ ਨਾਲ ਲਿਵ ਲਾ ਲਈ, ਜਿਹਨੇ ਉਸ ਪਰਮਾਤਮਾ ਨਾਲ ਲਿਵ ਲਾ ਲਈ, ਜਿਹਨੇ ਉਹਨੂੰ ਮਨ 'ਚ ਵਸਾ ਲਿਆ, ਜਿਹਨੇ ਉਹਨੂੰ ਯਾਦ ਕਰ ਲਿਆ। ਇਹ ਧਨ ਦੌਲਤ ਕਿਤੇ ਮਨ ਦਾ ਟਿਕਾਊ ਹੈ? ਗੁਰੂ ਸਾਹਿਬ ਕਹਿੰਦੇ ਜਿਨ੍ਹਾਂ ਕੋਲੇ ਜ਼ਿਆਦਾ ਧਨ ਦੌਲਤ ਹੈ, ਕਹਿੰਦੇ ਰਾਤ ਦੀ ਨੀਂਦ ਹੈ ਨਹੀਂ, ਮਹਿੰਗੇ ਮਖਮਲੀ ਗੱਦਿਆਂ ਤੇ ਵੀ ਨੀਂਦ ਹੈ ਨਹੀਂ, ਕੰਡਿਆਂ ਵਾਂਗ ਚੁੱਭਦੇ ਆ। ਕਿਉਂ ਚੁੱਭਦੇ ਆ? ਕਿਉਂਕਿ ਮਨ ਨੂੰ ਸ਼ਾਂਤੀ ਹੈ ਨਹੀਂ, ਮਨ ਸੋਚਾਂ ਸੋਚਦਾ, ਮਨ ਭਟਕਣਾ ਵਿੱਚ ਹੈ, ਜੇ ਆਹ ਨਾ ਕੀਤਾ ਹੁਣ ਕੀ ਹੋਊਗਾ, ਹੁਣ ਦੇਖੀਏ ਕਿਤੇ ਨੀਂਦ ਹੈ, ਜੇ ਇੱਥੋਂ ਆਏਂ ਹੋ ਗਿਆ ਤਾਂ ਕੀ ਹੋਊਗਾ, ਜੇ ਐਂ ਨਾ ਹੋਇਆ ਤਾਂ ਕੀ ਨਹੀਂ ਹੋਣਾ। ਕੀ ਧਨ ਦੌਲਤ ਨੇ ਸੁੱਖ ਖਰੀਦਿਆ? ਸੁੱਖ ਕੇਵਲ ਤੇ ਕੇਵਲ ਸੰਗਤ ਜੀ ਪਰਮਾਤਮਾ ਦੇ ਨਾਮ ਵਿੱਚ ਹੈ। ਤੇ ਜਿਹਦਾ ਮਨ ਸ਼ਾਂਤ ਹੈ, ਮਨ ਸਹਿਜ ਵਿੱਚ ਹੈ, ਸੰਤੋਖ ਵਿੱਚ ਹੈ, ਉਹਦੀ ਰਜ਼ਾ ਵਿੱਚ ਹੈ, ਉਹਦੇ ਹੁਕਮ ਵਿੱਚ ਹੈ, ਉਹਦੇ ਭਾਣੇ ਵਿੱਚ ਹੈ, ਉਹਦੇ ਕੋਲੇ ਸ਼ਾਂਤੀ ਹੈ। ਅਸਲ ਸ਼ਾਂਤੀ ਮਨ ਦੀ ਸ਼ਾਂਤੀ ਹੈ। ਮਨ ਦੀ ਸ਼ਾਂਤੀ ਆਉਣੀ ਹੈ ਸੰਗਤ ਜੀ ਜਦੋਂ ਮਨ ਦੀ ਮੱਤ ਛੱਡ ਦੇਵਾਂਗੇ ਤੇ ਗੁਰੂ ਦੀ ਮੱਤ ਤੇ ਚੱਲਾਂਗੇ, ਉਹਦੀ ਰਜ਼ਾ ਨੂੰ ਸਮਝਣ ਲੱਗ ਜਾਵਾਂਗੇ। ਅੱਜ ਉਹਦੀ ਰਜ਼ਾ ਨਹੀਂ ਸਮਝਦੇ ਤਾਂ ਦੁਖੀ ਹੈ, ਕਿਉਂਕਿ ਆਪਦੀ ਮੱਤ ਵਿੱਚ ਘਸੋੜਦੇ ਵੀ ਇੱਥੋਂ ਆਏਂ ਹੋਣਾ ਸੀ, ਇੱਥੋਂ ਆਏਂ ਹੋਣਾ ਸੀ, ਦੁਖੀ ਹੋ ਰਹੇ ਹੈ ਕਿਉਂਕਿ ਆਪਦੀ ਮੱਤ ਕਰ ਰਹੇ ਹਾਂ। ਆਪਦੀ ਮੱਤ ਛੱਡਣੀ ਪੈਣੀ ਹੈ, ਗੁਰੂ ਦੀ ਮੱਤ 'ਤੇ ਚੱਲਣਾ ਪੈਣਾ, ਉਹਦੀ ਰਜ਼ਾ ਨੂੰ ਸਮਝਣਾ ਪੈਣਾ ਵੀ ਇਹ ਹੀ ਉਹਦੀ ਰਜ਼ਾ ਹੈ। ਅੱਜ ਕਿਉਂ ਦੁਖੀ ਹੋ ਰਹੇ? ਜਿੰਦ ਸੜ ਬਲ ਰਹੀ ਹੈ, ਕਿਤੇ ਹੈ 2 ਮਿੰਟਾਂ ਦੀ ਵੀ ਸ਼ਾਂਤੀ? ਕਿਵੇਂ ਅੰਦਰੋਂ ਸਾਰਾ ਦਿਨ ਮਨ ਕਿਤੇ ਬੈਠਦਾ ਟਿਕ ਕੇ, ਚੰਚਲ ਹੈ ਮਨ, ਉੱਧਰ ਭਟਕਦਾ ਉੱਧਰ ਭਟਕਦਾ, ਅੰਦਰੋਂ ਭਟਕਣਾ ਲੱਗੀ ਹੀ ਰਹਿੰਦੀ ਹੈ, ਲੱਗੀ ਰਹਿੰਦੀ ਹੈ। ਤੇ ਕਿਉਂ ਸੜ ਬਲ ਰਿਹਾ? ਕਿਉਂਕਿ ਇਹ ਆਪਦੇ ਮੂਲ ਨਾਲ ਵਿਛੜਿਆ ਹੋਇਆ, ਉਹਨੂੰ ਯਾਦ ਨਹੀਂ ਕਰਦਾ, ਹੋਰ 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 ਤਮਾ ਕਰਦਾ ਰਹਿੰਦਾ ਸਾਰਾ ਦਿਨ। ਇਹਨੂੰ ਇਹ ਨਹੀਂ ਪਤਾ ਵੀ ਇਹ ਨਾਸ਼ਵੰਤ ਦੇ ਮਗਰ ਲੱਗਿਆ ਫਿਰਦਾ, ਉਹ ਪਰਮਾਤਮਾ ਸਦਾ ਕਾਇਮ ਰਹਿਣ ਵਾਲਾ, ਉਹਨੂੰ ਕਦੇ ਯਾਦ ਹੀ ਨਹੀਂ ਕਰਦਾ।
ਵਾਹਿਗੁਰੂ। ਮੈਂ ਆਪਣੇ ਗੁਰੂ ਨੂੰ ਪੁੱਛ ਕੇ ਦੇਖ ਲਿਆ ਜੇ ਤੇ ਮੈਨੂੰ ਯਕੀਨ ਵੀ ਆ ਗਿਆ ਕਿ ਪ੍ਰਭੂ ਦੀ ਯਾਦ ਤੋਂ ਬਿਨਾਂ ਹੋਰ ਕੋਈ ਥਾਂ ਨਹੀਂ ਜਿੱਥੇ ਉਹ ਸਾੜ ਮੁੱਕ ਸਕੇ। ਰਹਾਉ। ਵਾਹਿਗੁਰੂ ਵਾਹਿਗੁਰੂ। ਦੇਖੋ ਗੁਰੂ ਸਾਹਿਬ ਨੇ ਕਿੰਨਾ ਵਧੀਆ ਸਮਝਾਇਆ। ਗੁਰੂ ਸਾਹਿਬ ਕਹਿੰਦੇ ਹਰ ਬਿਨ ਜਿਉ ਜਲ ਬਲ ਜਾਊ, ਮੈਂ ਆਪਣਾ ਗੁਰੂ ਪੁੱਛ ਦੇਖਿਆ ਅਵਰ ਨਹੀਂ ਥਾਉ। ਰਹਾਉ। ਕਹਿੰਦੇ ਮੈਂ ਆਪਣੇ ਗੁਰੂ ਨੂੰ ਪੁੱਛ ਕੇ ਦੇਖਿਆ। ਹੁਣ ਅੱਜ ਆਪਾਂ ਗੁਰੂ ਆਪਣਾ ਕੌਣ ਹੈ? ਗੁਰੂ ਗ੍ਰੰਥ ਸਾਹਿਬ ਆਪਣੇ ਗੁਰੂ ਹੈ, ਪੂਰੇ ਗੁਰੂ, ਜੋ ਆਪਾਂ ਨੂੰ ਸਿੱਖਿਆ ਦੇ ਰਹੇ ਹੈ, ਜੋ ਆਪਾਂ ਨੂੰ ਉਪਦੇਸ਼ ਦੇ ਰਹੇ ਹੈ। ਤੇ ਆਪਾਂ ਗੁਰੂ ਸਾਹਿਬ ਨੂੰ ਪੁੱਛ ਰਹੇ ਹਾਂ ਵੀ ਗੁਰੂ ਸਾਹਿਬ ਕਿਤੇ ਸੁੱਖ ਨਹੀਂ, ਇਹ ਸਾਰਾ ਦਿਨ ਮਨ ਸੜਦਾ ਬਲਦਾ ਰਹਿੰਦਾ, ਕੀ ਗੱਲ ਹੈ? ਗੁਰੂ ਸਾਹਿਬ ਕਹਿੰਦੇ ਪੁੱਛ ਕੇ ਦੇਖ ਲਿਆ ਤੇ ਮਨ ਨੂੰ ਯਕੀਨ ਵੀ ਆ ਗਿਆ, ਮਨ ਨੂੰ ਯਕੀਨ ਵੀ ਆ ਗਿਆ। ਗੁਰੂ ਸਾਹਿਬ ਕੀ ਸਮਝਾਉਣਾ ਕਰਦੇ? ਗੁਰੂ ਸਾਹਿਬ ਕਹਿੰਦੇ ਭਾਈ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਤੇ ਸੁੱਖ ਨਹੀਂ, ਇਹ ਸਾੜਾ ਨਹੀਂ ਮੁੱਕਣਾ, ਤੂੰ ਕਿੱਥੇ ਮਰਜ਼ੀ ਜਾ ਵੜਾ। ਅਸਲ ਸ਼ਾਂਤੀ ਮਨ ਦੀ ਸ਼ਾਂਤੀ ਹੈ ਤੇ ਮਨ ਦੀ ਸ਼ਾਂਤੀ ਗੁਰੂ ਤੋਂ ਮਿਲਦੀ ਹੈ। ਜੇ ਗੁਰੂ ਦੇ ਆਖੇ ਲੱਗਾਂਗੇ ਭਾਈ, ਜੇ ਗੁਰੂ ਦਾ ਉਪਦੇਸ਼ ਮੰਨਾਂਗੇ ਭਾਈ, ਜੇ ਗੁਰੂ ਦੀ ਮੱਤ ਤੇ ਚੱਲਾਂਗੇ ਭਾਈ, ਜੇ ਉਹਦੀ ਰਜ਼ਾ 'ਚ ਰਵਾਂਗੇ, ਫਿਰ ਉੱਥੇ ਸੜੇ ਬਲੇ ਸਾਰੇ ਮੁੱਕ ਜਾਂਦੇ ਹੈ। ਫਿਰ ਰਜ਼ਾ 'ਚ ਰਹਿਣਾ ਆ ਜਾਂਦਾ ਵੀ ਇਹ ਸਭ ਉਸ ਦੀ ਰਜ਼ਾ ਸੀ। ਅੱਗੇ ਗੁਰੂ ਸਾਹਿਬ ਫਿਰ ਸਮਝਾਉਣਾ ਕਰਦੇ। ਗੁਰੂ ਸਾਹਿਬ ਕਹਿੰਦੇ ਧਰਤੀ ਤੈ ਹੀਰੇ ਲਾਲ ਜੜਤੀ ਪਲੰਗ ਲਾਲ ਜੜਾਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੋਹਣੀ ਮੁਖ ਮਣੀ ਸੋਹੇ ਕਰੇ ਰੰਗ ਪਸਾਓ। ਅੱਗੇ ਫਿਰ ਗੁਰੂ ਸਾਹਿਬ ਕੀ ਸਮਝਾਉਣਾ ਕਰਦੇ ਆ, ਕਹਿੰਦੇ ਮਤ ਦੇਖ ਭੁੱਲਾਂ ਵਿਸਰੇ ਤੇਰਾ ਚਿੱਤ ਨਾ ਆਵੈ ਨਾਉ। ਗੁਰੂ ਸਾਹਿਬ ਕਹਿੰਦੇ ਜੇ ਧਰਤੀ ਹੀਰਿਆਂ ਨਾਲ ਲਾਲਾਂ ਨਾਲ ਜੜੀ ਹੋਵੇ, ਸੰਗਤ ਜੀ ਸੋਚ ਕੇ ਵੇਖੀਏ, ਮਾੜੀ ਮੋਟੀ ਗੱਲ ਨਹੀਂ। ਗੁਰੂ ਸਾਹਿਬ ਕਹਿੰਦੇ ਸਾਰੀ ਧਰਤੀ, ਹੁਣ ਕਿਤੇ ਧਰਤੀ ਮਾੜੀ ਮੋਟੀ ਕਿੱਡੀ ਧਰਤੀ ਹੈ, ਕਹਿੰਦੇ ਹੀਰੇ ਨਾਲ ਤੇ ਲਾਲਾਂ ਨਾਲ ਜੜੀ ਹੋਵੇ। ਤੇ ਆਪਣੇ ਵਰਗੇ ਤਾਂ ਦੋ ਪੈਸੇ ਦੇਖ ਕੇ ਮਾਇਆ ਚ ਆਖਣ ਦੀ ਵੀ ਬਸ ਆਹੀ ਧਨ ਦੌਲਤ, ਆਹੀ ਸਾਰਾ ਕੁਛ, ਆਹੀ ਸੁੱਖ ਸਹੂਲਤ ਹੈ। ਤੇ ਗੁਰੂ ਸਾਹਿਬ ਨੇ ਕੀ ਰਿਜੈਕਟ ਕੀਤਾ, ਵੇਖੀਏ ਗਹਿਰਾਈ ਨਾਲ ਸੋਚੀਏ ਕੀ ਰਿਜੈਕਟ ਕੀਤਾ। ਕਹਿੰਦੇ ਜੀ ਧਰਤੀ ਹੀਰੇ ਲਾਲਾਂ ਨਾਲ ਜੜੀ ਹੋਵੇ, ਮੇਰੇ ਸੌਣ ਵਾਸਤੇ ਪਲੰਘ ਉੱਤੇ ਵੀ ਲਾਲ ਜੜੇ ਹੋਣ, ਜਿੱਥੇ ਤੂੰ ਸੌਣਾ ਉੱਥੇ ਵੀ ਲਾਲ ਜੜੇ ਹੋਣ, ਧਰਤੀ ਤੇ ਵੀ ਜਿੱਥੇ ਤੂੰ ਰਹਿਣਾ ਉੱਥੇ ਵੀ ਹੀਰੇ ਲਾਲਾਂ ਨਾਲ ਜੜੀ ਹੋਵੇ। ਜੇ ਮੇਰੇ ਸਾਹਮਣੇ ਉਹ ਸੁੰਦਰ ਇਸਤਰੀ ਹਾਵ ਭਾਵ ਕਰੇ ਜਿਸ ਦੇ ਮੱਥੇ ਉੱਤੇ ਮਣੀ ਸ਼ੋਭ ਰਹੀ ਹੋਵੇ, ਕਹਿੰਦੇ ਸਾਹਮਣੇ ਵੀ ਉਹ ਇਸਤਰੀ ਖੜੀ ਹੋਵੇ ਜਿਸ ਦੇ ਮੱਥੇ ਉੱਤੇ ਮਣੀ ਸ਼ੋਭ ਰਹੀ ਹੋਵੇ। ਪਰ ਅੱਗੇ ਗੁਰੂ ਸਾਹਿਬ ਨੇ ਇਹਨਾਂ ਨੂੰ ਸਾਰਿਆਂ ਨੂੰ ਰਿਜੈਕਟ ਕਰਦੇ ਹੋਏ ਅੱਗੇ ਲੰਘ ਕੇ ਗੁਰੂ ਸਾਹਿਬ ਨੇ ਕੀ ਕਿਹਾ, ਮਤ ਦੇਖ ਭੂਲਾਂ ਵਿਸਰੇ ਤੇਰਾ ਚਿੱਤ ਨਾ ਆਵੇ ਨਾ। ਗੁਰੂ ਸਾਹਿਬ ਕਹਿੰਦੇ ਸਭ ਕੁਛ ਵਿਅਰਥ ਹੈ। ਹੁਣ ਦੇਖੀਏ ਪਰਮਾਤਮਾ ਦਾ ਨਾਮ ਕਿੰਨਾ ਕੀਮਤੀ, ਕਿੰਨਾ ਕੀਮਤੀ, ਜੋ ਗੁਰੂ ਸਾਹਿਬ ਇੰਨੇ ਕੁਛ ਨੂੰ ਰਿਜੈਕਟ ਕਰ ਰਹੇ ਹੈ ਤੇ ਆਪਾਂ ਕਿਉਂ ਨਹੀਂ ਮੰਨ ਰਹੇ। ਆਪਾਂ ਤਾਂ ਥੋੜ੍ਹੇ ਥੋੜ੍ਹੀਆਂ ਕੂੜ ਪਿੱਛੇ, ਥੋੜ੍ਹੇ ਥੋੜ੍ਹੇ ਕੂੜ ਪਿੱਛੇ ਆਪਾਂ ਪਰਮਾਤਮਾ ਨੂੰ ਭੁਲਾ ਛੱਡਿਆ।
ਤੇ ਗੁਰੂ ਸਾਹਿਬ ਨੇ ਤਾਂ ਇੰਨਾ ਕੁਛ ਤਾਂ ਆਪਣੇ ਕੋਲ ਹੈ ਵੀ ਨਹੀਂ। ਗੁਰੂ ਸਾਹਿਬ ਨੇ ਜਿਹੜਾ ਜੋ ਕੁਛ ਕਿਹਾ, ਧਰਤੀ ਹੀਰੇ ਲਾਲਾਂ ਨਾਲ ਜੜੀ ਹੋਵੇ, ਦੇਖੋ ਪਲੰਗ ਉੱਤੇ ਵੀ ਲਾਲ ਜੜੇ ਹੋਣ, ਆਪਾਂ ਤਾਂ ਥੋੜ੍ਹੀ ਜਿਹੀ ਮਾਇਆ ਪਿੱਛੇ ਪਰਮਾਤਮਾ ਨੂੰ ਭੁਲਾਈ ਬੈਠੇ ਹਾਂ ਵੀ ਬਸ ਮੈਂ ਹੀ ਹਾਂ, ਮੇਰੇ ਕੋਲ ਤਾਂ ਆਹ ਵੀ ਹੈ, ਆਹ ਵੀ ਹੈ, ਸੋਚ ਗਏ ਆਪਦੇ ਆਪ ਨੂੰ ਠੇਸ ਮਾਰ ਗਏ ਆਪਦੇ ਅੰਦਰ। ਤੇ ਗੁਰੂ ਸਾਹਿਬ ਨੇ ਇਹਨਾਂ ਨੂੰ ਵੀ ਸਾਰਿਆਂ ਨੂੰ ਵਿਅਰਥ ਕਰਤਾ, ਕਹਿੰਦੇ ਵਿਅਰਥ ਹੈ, ਮੈਨੂੰ ਖਤਰਾ ਹੈ ਕਿ ਇਹ ਅਜਿਹੇ ਸੁੰਦਰ ਥਾਂ ਤੇ ਅਜਿਹੀ ਸੁੰਦਰੀ ਨੂੰ ਵੇਖ ਕੇ ਕਿਤੇ ਮੈਂ ਇਹ ਪਰਮਾਤਮਾ ਤੈਨੂੰ ਭੁਲਾ ਨਾ ਬੈਠਾ, ਕਿਤੇ ਤੂੰ ਮੈਨੂੰ ਵਿਸਰ ਨਾ ਜਾਵੇਂ, ਕਿਤੇ ਤੇਰਾ ਨਾਮ ਮੇਰੇ ਚਿੱਤ ਚੇਤੇ ਵਿੱਚੋਂ ਹੀ ਨਾ ਨਿਕਲ ਜਾਵੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੇਖੋ ਗੁਰੂ ਸਾਹਿਬ ਨੇ ਕਿੰਨਾ ਵਧੀਆ ਤਰੀਕੇ ਨਾਲ ਸਮਝਾਇਆ, ਸਾਰੇ ਕਾਸੇ ਨੂੰ ਰਿਜੈਕਟ ਕਰਕੇ ਗੁਰੂ ਸਾਹਿਬ ਕਹਿੰਦੇ ਭਾਈ ਇੱਕ ਨਾਮ ਹੀ ਹੈ, ਸੁੱਖ ਨਹੀਂ ਕਿਤੇ ਨਾਮ ਬਿਨਾਂ, ਕਿਤੇ ਨਾਮ ਤੋਂ ਬਿਨਾਂ ਕਿਤੇ ਸੁੱਖ ਨਹੀਂ, ਕਿਤੇ ਮਰਜ਼ੀ ਭੱਜ ਲਾ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੋਹੀ ਅਸਥਲ ਸੋਹਣ ਚੁਬਾਰੇ, ਜਿੱਥੇ ਨਾਮ ਨਾ ਜਪੀਐ ਮੇਰੇ ਗੋਵਿੰਦਾ, ਸੋਈ ਨਗਰ ਉਜਾੜੇ ਜੀਉ। ਗੁਰੂ ਸਾਹਿਬ ਕਹਿੰਦੇ ਭਾਈ ਸਾਰੇ ਸੁੱਖ ਨਾਮ ਵਿੱਚ ਹੈ, ਜਿੱਥੇ ਨਾਮ ਜਪਿਆ ਜਾਂਦਾ ਹੈ ਨਾ ਉਹੀ ਨਗਰ ਸੋਹੰਦੇ ਹੈ। ਗੁਰੂ ਸਾਹਿਬ ਕਹਿੰਦੇ ਜਿੱਥੇ ਨਾਮ ਹੈ ਨਹੀਂ ਨਾ ਉਹ ਤਾਂ ਉਜੜੇ ਸਮਝੋ, ਉਜੜੇ ਪਏ ਆ, ਅੰਦਰੋਂ ਉਜੜੇ ਪਏ ਆ, ਅੰਦਰੋਂ ਮਨ ਉਜੜਿਆ ਪਿਆ ਹੈ। ਕਿਉਂ ਨਹੀਂ ਮਨ ਨੂੰ ਸਕੂਨ, ਕਿਉਂ ਨਹੀਂ ਸ਼ਾਂਤੀ, ਕੀ ਗੱਲ ਹੈ, ਕਮੀ ਕੀ ਹੈ? ਇਸ ਦੀ ਖੋਜ ਕਰੀਏ, ਆਪਦੇ ਅੰਦਰ ਜਾਈਏ, ਅੰਤਰਮੁਖੀ ਹੋ ਗਏ, ਆਪਦੇ ਮਨ ਨੂੰ ਪੜ੍ਹੀਏ। ਆਪਾਂ ਆਪਦੇ ਮਨ ਨੂੰ ਪੜ੍ਹ ਸਕਦੇ ਹਾਂ, ਕਿਸੇ ਦੇ ਮਨ ਨੂੰ ਨਹੀਂ ਪੜ੍ਹ ਸਕਦੇ ਸੰਗਤ ਜੀ। ਆਪਦੇ ਮਨ ਨੂੰ ਖੁਦ ਨੂੰ ਆਪ ਦੇਖ ਸਕਦੇ ਹਾਂ ਆਪਾਂ ਅੰਦਰੋਂ। ਤਨ ਤਾਂ ਆਪਾਂ ਨੂੰ ਹਰ ਇੱਕ ਦਾ ਦਿਸ ਜਾਂਦਾ, ਤਨ ਆਪਾਂ ਆਪ ਦਾ ਵੀ ਦੇਖ ਸਕਦੇ ਹਾਂ, ਦੂਜੇ ਦਾ ਵੀ ਦੇਖ ਸਕਦੇ ਹਾਂ, ਦਿਸਦਾ ਆਪਾਂ ਨੂੰ। ਬਾਹਰੋਂ ਦੇਖਦਾ ਬੜਾ, ਆਪਾਂ ਕਹਿੰਦੇ ਹਾਂ ਆਹ ਤਾਂ ਬੜਾ ਸ਼ਰੀਫ ਹੈ, ਜਦੋਂ ਗੱਲਾਂ ਬਾਤਾਂ ਕਰਦੇ ਹਾਂ ਆਪਾਂ ਕਹਿੰਦੇ ਬੜਾ, ਪਰ ਅੰਦਰ ਕੀ ਹੈ? ਕਦੇ ਅੰਦਰ ਕਿਸੇ ਦਾ ਮਨ ਦੇਖ ਸਕਦੇ ਹਾਂ? ਮਨ ਸਿਰਫ ਆਪਾਂ ਆਪ ਦਾ ਦੇਖ ਸਕਦੇ ਹਾਂ। ਜੇ ਕਈ ਵਾਰੀ ਉੱਤੋਂ ਅਗਲਾ ਮਿੱਠੀਆਂ ਬੜੀਆਂ ਗੱਲਾਂ ਮਾਰਦਾ, ਅੰਦਰੋਂ ਛੁਰੀ ਮਾਰਦਾ ਹੋਵੇ, ਆਪਾਂ ਨੂੰ ਪਤਾ ਲੱਗਦਾ ਹੈ। ਤੇ ਗੁਰੂ ਸਾਹਿਬ ਕਹਿੰਦੇ ਇਹ ਵੀ ਉਹਦੀ ਕਿਰਪਾ ਨਾਲ ਜਿਹੜੇ ਆ ਢਕੇ ਹੋਏ ਨਾ, ਤੁਹਾਡੇ ਛੇਦ ਢਕੇ ਹੋਏ ਹੈ, ਕਿਸੇ ਦੇ ਮਨ 'ਚ ਸਾਹਮਣੇ ਹੋਰ ਮਿੱਠੀਆਂ ਮਾਰੀ ਜਾਂਦੇ, ਅੰਦਰੋਂ ਪਤਾ ਨਹੀਂ ਕਿੰਨਾ ਕੁ ਉਬਾਲਾ ਉੱਠੀ ਜਾਂਦਾ ਹੁੰਦਾ, ਅੰਦਰੋਂ ਪਤਾ ਨਹੀਂ ਕਿੰਨੀਆਂ ਕੁ ਛੁਰੀਆਂ ਚੱਲੀ ਜਾਂਦੀਆਂ ਹੁੰਦੀਆਂ, ਪਤਾ ਨਹੀਂ ਲੱਗਦਾ। ਇਹ ਵੀ ਕਹਿੰਦੇ ਉਹਦੀ ਕਿਰਪਾ ਨਾਲ, ਜੇ ਪ੍ਰਸਾਦ ਤੇਰੇ ਸਗਲ ਛੇਦ ਢੱਕ ਹੈ, ਕਹਿੰਦੇ ਉਹਦੀ ਕਿਰਪਾ ਸਮਝੇ ਜਿਹਨੇ ਤੇਰੇ ਛੇਦ ਢਕੇ ਹੋਏ ਹੈ। ਜੇ ਕਿਤੇ ਇੱਕ ਦੂਜੇ ਨੂੰ ਪਤਾ ਲੱਗ ਜੇ ਸੰਗਤ ਜੀ, ਦੇਖੀਏ ਕਿਤੇ ਇਹ ਸੰਸਾਰ ਚੱਲੇ, ਭਰਾ ਭਰਾ ਦੇ ਮਨ 'ਚ ਕੀ ਹੈ, ਭੈਣ ਭੈਣ ਦੇ ਮਨ 'ਚ ਕੀ ਹੈ, ਮਾਂ ਪਿਓ ਦੇ ਮਨ 'ਚ ਕੀ ਹੈ, ਘਰ ਵਾਲੀ ਦੇ ਮਨ 'ਚ ਕੀ ਹੈ, ਘਰ ਵਾਲੇ ਦੇ ਮਨ 'ਚ ਕੀ ਹੈ, ਮਨ 'ਚ ਕੀ ਸੋਚਾਂ ਸੋਚ ਰਿਹਾ, ਕੀ ਚੱਲ ਰਿਹਾ, ਕਿਸੇ ਨੂੰ ਪਤਾ ਲੱਗਦਾ ਹੈ? ਕਿਉਂ ਨਹੀਂ ਲੱਗਦਾ? ਇਹ ਉਹਦੀ ਕਿਰਪਾ ਹੈ, ਇਹ ਸਾਰੇ ਛੇਦ ਉਸਨੇ ਢਕੇ ਹੋਏ ਹੈ, ਉਹਦਾ ਸ਼ੁਕਰ ਕਰੀਏ, ਸ਼ੁਕਰ ਕਰੀਏ। ਮਨ 'ਚ ਕਿਸੇ ਵਾਸਤੇ, ਘਰਦਿਆਂ ਵਾਸਤੇ ਕੋਈ ਮਾੜਾ ਸੋਚ ਲੈਂਦੇ ਹਾਂ, ਬਣ ਜਾਂਦੇ ਫੁਰਨੇ ਬਣ ਜਾਂਦੇ ਹੈ।
ਤੇ ਕੀ ਉਹ ਇੱਕ ਦੂਜੇ ਨੂੰ ਪਤਾ ਲੱਗਦੇ? ਨਹੀਂ। ਵਾਹਿਗੁਰੂ ਜੇ ਪ੍ਰਸਾਦ ਤੇਰੇ ਸਗਲ ਸਰੀਰ ਢੱਕ ਹੈ, ਉਹਦੀ ਕਿਰਪਾ ਨਾਲ ਸਾਰੇ ਸਰੀਰ ਢਕੇ ਹੋਏ। ਆਪਾਂ ਉਹਦਾ ਸ਼ੁਕਰ ਹੀ ਕਰੀਏ, ਸ਼ੁਕਰ ਹੀ ਕਰੀਏ, ਸ਼ੁਕਰ ਹੀ ਕਰੀਏ। ਸੰਗਤ ਜੀ, ਖੁਦ ਆਪਾਂ ਆਪਦੇ ਮਨ ਨੂੰ ਪੜ੍ਹ ਸਕਦੇ ਹਾਂ, ਕਿਸੇ ਦੇ ਮਨ ਨੂੰ ਨਹੀਂ। ਤੇ ਆਪਦੇ ਮਨ ਨੂੰ ਪੜ੍ਹ ਕੇ ਅੰਦਰ ਜਾਣਾ, ਅੰਤਰਮੁਖੀ ਹੋਣਾ, ਇਹ ਹੀ ਅੰਤਰਮੁਖੀ ਹੋਣਾ। ਨਹੀਂ ਕਿਸੇ ਨੂੰ ਮਨ ਦਾ ਹੀ ਨਹੀਂ ਪਤਾ ਮੇਰਾ ਮਨ ਕੀ ਕਰ ਰਿਹਾ, ਕੀ ਵਿਸ਼ੇ ਵਿਕਾਰਾਂ ਦੀ ਜ਼ਹਿਰ ਖਾ ਰਿਹਾ, ਕਿੱਥੇ ਮਨ ਭਟਕ ਰਿਹਾ, ਕਦੇ ਚੈੱਕ ਹੀ ਨਹੀਂ ਕੀਤਾ ਸੀ, ਕਦੇ ਪਤਾ ਹੀ ਨਹੀਂ ਸੀ। ਹੁਣ ਜਦੋਂ ਦੀ ਗੁਰੂ ਨਾਲ ਸਾਂਝ ਪਈ ਹੈ, ਜਦੋਂ ਦੀ ਗੁਰੂ ਨਾਲ ਗੱਲਾਂ ਕਰਦੇ, ਕੋਈ ਵੀ ਫੁਰਨਾ ਆਉਂਦਾ, ਉਹਦੀ ਵਾਹਿਗੁਰੂ ਦੀ ਕਿਰਪਾ ਨਾਲ ਅੰਤਰਮੁਖੀ ਹੋਈ ਤੇ ਵੀ ਮਨਾ ਕੀ ਕਰ ਰਿਹਾ, ਮਨਾ ਇਹ ਤੇਰੀ ਸੋਚ ਨਹੀਂ, ਇਹ ਨਹੀਂ ਹੋ ਸਕਦੀ, ਤੂੰ ਗੁਰੂ ਵਾਲਾ, ਗੁਰੂ ਦੀ ਮੱਤ ਤੇ ਚੱਲਣਾ। ਇਹ ਅੰਤਰਮੁਖੀ ਹੋਣਾ ਸੰਗਤ ਜੀ, ਆਪਦੇ ਮਨ ਦੇ ਅੰਦਰ ਜਾਣਾ, ਆਪਦੇ ਮਨ ਨਾਲ ਗੱਲਾਂ ਕਰਨੀਆਂ। ਤੇ ਬਾਹਰ ਮੁਖੀ, ਬਾਹਰ ਕੀ ਹੈ? ਬਾਹਰ ਸੰਸਾਰ ਦੀਆਂ ਗੱਲਾਂ ਕਰਨਾ, ਸੰਸਾਰ ਨਾਲ ਲੜਨਾ, ਸੰਸਾਰ ਨੂੰ ਦੇਖਣਾ, ਇਹ ਸਾਰਾ ਬਾਹਰ ਦਾ। ਆਪਣੇ ਅੰਦਰ ਜਾਣਾ, ਆਪਣੇ ਅੰਤਰਮੁਖੀ ਹੋਣਾ, ਆਪਾਂ ਨੂੰ ਅੰਦਰੋਂ ਵੇਖਣਾ ਮੈਂ ਕੀ ਕਰ ਰਿਹਾ, ਮੈਂ ਸਹੀ ਚੱਲ ਰਿਹਾ, ਗਲਤ ਚੱਲ ਰਿਹਾ, ਗੁਰੂ ਮੁਤਾਬਕ ਸਹੀ ਕੀ ਹੈ, ਗੁਰੂ ਮੁਤਾਬਕ ਗਲਤ ਕੀ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੰਨੀ ਸੇਵਾ ਪ੍ਰਵਾਨ ਕਰਨੀ ਸੰਗਤ ਜੀ। ਗੁਰਬਾਣੀ ਪੜ੍ਹਦਿਆਂ ਤੋਂ, ਵਿਚਾਰ ਕਰਦਿਆਂ ਤੋਂ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਸੰਗਤ, ਬਖਸ਼ਣਯੋਗ ਹੈ, ਬਖਸ਼ ਦੇਣਾ ਵਾਹਿਗੁਰੂ। ਅੱਗੇ ਵਾਸਤੇ ਸ਼ੁੱਧ ਸਪਸ਼ਟ ਬਾਣੀ ਪੜ੍ਹਨ ਦਾ ਬਲ ਬਖਸ਼ਣਾ ਸਤਿਗੁਰੂ, ਕਿਰਪਾ ਕਰਨਾ। ਗੁਰਬਾਣੀ ਕਮਾਉਣੀ ਆ ਜਾਵੇ, ਗੁਰਬਾਣੀ ਸਮਝਣੀ ਆ ਜਾਵੇ, ਗੁਰੂ ਦੇ ਉਪਦੇਸ਼ ਤੇ ਚੱਲਣਾ ਆ ਜਾਵੇ, ਵੱਧ ਤੋਂ ਵੱਧ ਗੁਰਬਾਣੀ ਆਪ ਸਮਝੀਏ, ਜ਼ਿੰਦਗੀ ਵਿੱਚ ਲਾਗੂ ਕਰੀਏ, ਸਵਾਸ ਸਵਾਸ ਸਿਮਰਨ ਦੀ ਅਰਦਾਸ ਕਰੀਏ, ਬੇਨਤੀ ਕਰੀਏ, ਜੋਦੜੀ ਕਰੀਏ ਸਤਿਗੁਰੂ ਅੱਗੇ। ਵਾਹਿਗੁਰੂ ਕਰੋ ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਤੇ ਕੋਈ ਅਵਰ ਨ ਤੇਰੀ ਪਾਤੇ, ਅਵਰ ਨ ਤੇਰੀ ਪਾਤੇ।